ਸਰ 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 ਗੱਲਾ ਸਰ ਸਾਹਮਣੇ ਦੇਖੋ ਜੀ ਪੀਐਸ ਕੋਲਤਾ ਹਾਜ਼ਰ ਕੀਤੀ ਹੈ ਉਹ ਸਭ ਦੁਕਾਨਾਂ ਦਾ ਦੁਕਾਨਾਂ ਦਾ ਕੰਮ ਜਾਂਦੀ ਹੈ ਬੰਦੇ ਨੇ ਜਦੋਂ ਹੁਣੇ ਪਤੇ ਨਿਸ਼ਾਨੀਆ ਸਰ ਆਨ ਆਫ ਦਾ ਇੱਕ ਮਤਲਬ ਲੱਗਿਆ ਹਾਂਜੀ ਭਾਜੀ ਪਲੀ ਸੇਮ ਤੂੰ ਵੀ ਕਰ ਲੈ ਫੋਟੋ ਕਰ ਲੈ ਜਿਹੜੇ ਮੋਟਰਸਾਈਕਲਾਂ ਦੇ ਵਿੱਚ ਜਿਹੜਾ ਇਹ ਦੇ ਚੋਕ ਲੌਕ ਲੱਗਦਾ ਉਹ ਲਾ ਕੇ ਰੱਖਿਆ ਜਾਏਗਾ ਹਾਂਜੀ ਅਸਲ ਕੀ ਮਾਮਲਾ ਕੀ ਹੈ ਪੁਲਿਸ ਸਾਹਿਬ ਜੀ ਸਾਡੇ ਕੋਲ ਇੱਕ ਅੰਕੁਸ਼ ਕੁਮਾਰ ਪੁੱਤਰ ਹਰੀਸ਼ ਕੁਮਾਰ ਸਿਵਲ ਲਾਈਨ ਕਲੱਬ ਕੋਲ ਇਹਨਾਂ ਦਾ ਘਰ ਹੈ ਉੱਥੇ ਉਹਨਾਂ ਨੇ ਇੱਕ ਕੰਪਲੇਨਡ ਦਰਜ ਕਰਾਈ ਸੀ ਕਿ ਇੱਕ ਮੋਟਰਸਾਈਕਲ ਉਹਨਾਂ ਤੋਂ ਚੋਰੀ ਹੋਇਆ ਸੀ ਤੇ ਅਸੀਂ ਉਹਦੀ ਇਨਵੈਸਟੀਗੇਸ਼ਨ ਚ ਸੀਸੀਟੀਵੀ ਜੋ ਕੈਮਰਾ ਚੈੱਕ ਕੀਤੇ ਤੇ ਫੁਟੇਜ ਹਾਸਲ ਕੀਤੀ ਤੇ 2 ਦਿਨਾਂ ਦੇ ਵਿੱਚ ਪਰੋ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ ਇਹ ਦੋਸ਼ੀ ਹੈ ਗੁਰਸੇਵਕ ਸਿੰਘ ਉਰਫ ਸੇਵਕ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਕੋਟਲੀ ਜ਼ਿਲ੍ਹਾ ਜਿਹੜੀ ਮੁਕਸਬਾ ਅਬਲੂਗੋਟਲੀ ਤੇ ਫਿਰ ਇਸ ਤੇ ਮਾਮਲਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਜਿਹੜਾ ਉਹ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਬਰਾਮਦ ਕਰ ਲਿਆ ਤੇ ਫਿਰ ਅਸੀਂ ਇਹਦਾ ਇੱਕ ਹੋਲਸ ਰਿਮਾਰਡ ਲਿਆ ਪਹਿਲੇ ਦਿਨ 15 ਤਰੀਕ ਨੂੰ ਤੇ ਰਿਮਾਂਡ ਦੇ ਦੌਰਾਨ ਇਹਨੇ ਫਿਰ ਪੁਛਗਿਸ਼ ਦੇ ਵਿੱਚ ਇਹਨੂੰ ਸਖਤੀ ਨਾਲ ਪੁਛਗਿਸ਼ ਕੀਤੀ ਤਾਂ 5 ਮੋਟਰਸਾਈਕਲ ਸਾਨੂੰ ਹੋਰ ਬਰਾਮਦ ਹੋ ਗਏ। ਫਿਰ ਅਸੀਂ ਇਹਦਾ ਸਾਨੂੰ ਉਮੀਦ ਸੀ ਵੀ ਅਸੀਂ ਇਹ ਦੋ ਹੋਰ ਵੀ ਬਰਾਮਦਗੀ ਕਰਾਵਾਂਗੇ ਤੇ ਦੁਬਾਰਾ ਫਿਰ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅਸੀਂ ਟੋਟਲ ਹੁਣ ਤੱਕ 13 ਮੋਟਰਸਾਈਕਲ ਬਰਾਮਦ ਕਰਵਾ ਲਏ। ਸਿਰ ਕਿ ਉਹ ਚੋਰੀ ਕਰਦੇ ਕਿਸ ਸਮੇਂ ਕਰਦੇ ਸੀ? ਜੀ ਇਹ ਬਠਿੰਡਾ ਸ਼ਹਿਰ ਤੋਂ ਹੀ ਚੋਰੀ ਕੀਤੇ ਜਿਹੜੇ ਮੋਟਰਸਾਈਕਲ ਜਿਹੜੇ ਕੀਤੇ ਤੇ ਇਹ ਇਕੱਲੇ ਹੀ ਆਉਂਦਾ ਇਹ ਨਸ਼ੇਦਾਰਤੀ ਹੈ ਜੀ ਬਹੁਤ ਜ਼ਿਆਦਾ ਨਸ਼ਾ ਬਹੁਤ ਜ਼ਿਆਦਾ ਕਰਦਾ। ਅੱਗੇ ਫਿਰ ਕੋਸ਼ਿਸ਼ ਕੀਤੀ ਆਪਦੇ ਕੁੜੇ ਰਖਲੇ ਆਪਦੇ ਜਿਹੜਾ ਪਿੰਡ ਕੋਟਲੀ ਘਰ ਹੈ ਇਹਦਾ ਤੇ ਬਾਕੀ ਜਿਹੜੇ ਗਰੀਬ ਲੋਕ ਜਿਵੇਂ ਰੇੜੀ ਵਾਲੇ ਹੋਗੇ ਅੰਡਿਆਂ ਦੀ ਰੇੜੀ ਵਾਲੇ ਹੋਗੇ ਉਹਨਾਂ ਨੂੰ ਕਰੇ ਇਹ ਅੱਗੇ ਪੰਜ ਚਰੇ ਆ ਤੇ ਵਿਕਰੀ ਚੰਦਾ ਮੋਟਾ ਇਸ ਸਮੇਂ ਜਾ ਰਹੇ ਤਾਂ ਜਿਹਨੇ ਨਾ ਗ੍ਰਾਮ ਨੂੰ ਕੋਈ ਫੋੜੇ ਬਾਹਰ ਦਿੱਤਾ ਪਾਇਆ ਇਹ ਦਿਲੇ ਨਹੀਂ ਕਰਦਾ ਇਹ ਜਿਹੜੀਆਂ ਬਰਦਤਾਂ ਕਰਦਾ ਜਾਂ ਨਹੀਂ ਕਰਦਾ ਤੇ ਤੇ ਪਹਿਲਾਂ ਚਾਰ ਮੁਕਦਮੇ ਪਹਿਲਾਂ ਵੀ ਦਰਜ ਹੈਗੇ ਜਿੱਤੋਂ ਕੋੜ ਪੂਰਾ ਨਹੀਂ ਆਲਾ ਕੋਤਵਾਲੀ ਥਾਣਾ ਬਟਿੰਡਾ ਤੇ ਇਹਦੇ ਪਹਿਲਾਂ ਚਾਰ ਪਰਚੇ ਦਰਜ ਹੈ ਇੱਕ ਨਸੀ ਦਾ ਪਰਚਾ ਵੀ ਦਰਜ ਹੈ ਤੋ ਜਿਹੜੇ ਬਿਚੀ ਨੇ ਉਹਨਾਂ ਦੀ ਕਵਰੀ ਹੋਈ ਤੇ ਅਜੇ ਬਾਕੀ ਆ ਨਹੀਂ ਹੁਣ ਅਸੀਂ ਇਹ ਤੋਂ ਮੁਕੰਮਲ ਤਫਤੀਸ਼ ਕਰਕੇ 13 ਮੁਰਸਲ ਬਰਾਮਤ ਕਰ ਲਿਆ ਤੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜਾ ਇਹ ਵੇਚਦਾ ਵੇਚਣ ਦਾ ਵੀ ਇਹਦਾ ਟਾਰਗੇਟ ਹੁੰਦਾ ਕਿ ਜਿਹੜੇ ਗਰੀਬ ਲੋਕ ਰੇੜੀਆਂ ਵਾਲੇ ਹੋਗੇ ਜਾਂ ਉਹ ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਇਹ ਵੇਚ ਦਿੰਦਾ ਮੁਰਸਲ ਗਰੀਬਾਂ ਨਾਲ ਇਹ ਮਾਤੇ ਵੀ ਕੋਈ ਕਾਰਵਾਈ ਦੇਖੋ ਉਹ ਅਨਜਾਨ ਬੰਦੇ ਉਦੋਂ ਤੁਹਾਨੂੰ ਮੈਂ ਦੱਸਿਆ ਕੁਛ ਤਾਂ ਇਹਨੇ ਆਪਣੇ ਘਰੇ ਹੀ ਮੋਟਰਸਾਈਕਲ ਬਰਾਮਦ ਹੋਈ ਹੈ ਜਿਹੜੇ ਵੀ ਇਹਨੇ ਦਿੱਤੇ ਆ ਉਹ ਹੁਣ ਗਰੀਬ ਰੇੜੀ ਵਾਲਾ ਹੈਗਾ ਉਹਨੂੰ ਆਪਦੀ ਨਸ਼ੇ ਦੀ ਪੂਰਤੀ ਹਾਸਤੇ 5-4000 ਰੁਪਏ ਦੇ ਵਿੱਚ ਇਹਨੇ ਵੇਚਤਾ ਤਾਂ ਮੇਰੇ ਹਿਸਾਬ ਨਾਲ ਮਤਲਬ ਸਰ ਜੇ ਮੈਂ ਲੋ 4000 ਤੇ ਤੁਹਾਨੂੰ ਵੇਚ ਦਿੰਦਾਗਾ ਆਲ ਕਾਗਜ਼ ਪੱਤਰ ਵੀ ਮੰਗਦਾ ਹੀ ਹੁੰਦੇ ਜੀ ਮਤਲਬ ਕੋਸ਼ਿਸ਼ ਤਾਂ ਇਹ ਬਿਲਕੁਲ ਜੀ ਉਹ ਫਿਰ ਕਿਸੇ ਦਾ ਐਫ ਪੀ ਡੀ ਆਰ ਬਟਰ ਹੁੰਦਾ ਵਿੱਚ ਕਿਸੇ ਦਾ ਆਰ ਸੀ ਵਿੱਚ ਹੈਗੀ ਆ ਤਾਂ ਉਹ ਕਰੇ ਸਭ ਨੂੰ ਦੇ ਦਿੱਤਾ ਇੱਕ ਮੋਟਰਸਾਈਕਲ ਵੇਚ ਚੁੱਕਿਆ ਸੀ 13 ਮੁੱਢ ਸਿਲਤ ਤੁੰਦਸਾ 13 ਮੁੱਢ 13 ਦੀ ਪ੍ਰਾਨਾ ਹਾਂ ਹਾਂਜੀ ਹਾਂਜੀ ਸਰ ਇਹ ਨਾਮ ਕੋੜੇ ਲਿਖੇ ਇਹ ਪੜਿਆ ਲਿਖਿਆ ਇਹਨਾਂ ਨਹੀਂ ਹੈਗਾ ਜੀ ਸੇ 7 ਚਮਾਤਾਂ ਹੀ ਪੜਿਆ ਇਹ ਤੇ ਨਹੀਂ ਨਹੀਂ ਜੀ ਇਹ ਬਈ ਨਸ਼ੇ ਦੀ ਆਦਤ ਹੈ ਇਹ ਗੋਲੀਆਂ ਜਿਹੜੀ ਹੈਗੀਆਂ ਉਹ ਖਾਂਦਾ ਜੀ ਤੇ ਤੇਦਾ ਵੀ ਸੇ ਬਣਦਾ ਸਰ ਤਾਂ ਹੋਰ ਵੀ ਕੋਈ ਸ਼ਾਮਿਲ ਹੋ ਸਕਦਾ ਜੀ ਮੁੱਢ ਦਰਜ ਹੋਵੇ ਅਸੀਂ ਫੁਟੇਜ ਜੀ ਦੋ ਦਿਨ ਬਰਾਮਦ ਕਰੀਆਂ ਹੋਰ ਇੱਕ ਤਾਂ ਉਹ ਜਿਹੜਾ ਤੁਹਾਨੂੰ ਦੱਸਿਆ ਜਿਸ ਦੇ ਤਹਿਤ ਮਾਮਲਾ ਦਰਜ ਹੋਇਆ ਤੇ ਇੱਕ ਬਸ ਸਟੈਂਡ ਕੋਲੋਂ ਵੀ ਤੇ ਜਿਹੜੀ ਵੀ ਜਿੰਨੀ ਵੀ ਫੁਟੇਜਿਸ ਹੈਗੀਆਂ ਨੇ ਉਹਦੇ ਵਿੱਚ ਕੱਲਾ ਹੀ ਆਉਂਦਾ ਜਿਹੜਾ ਬੰਦਾ ਸੈਕਟਰ ਬਰਾਮਦ ਕਿਤੇ ਉਹ ਜ਼ਿਲ੍ਹੇ ਦੇ ਵੀ ਹੈ ਕਿ ਨੀ ਨੀ ਪਰਟੇਜੇ ਲੈ ਲਈਏ ਸਰ ਤੇ ਵੀ ਪਰਮ ਸੋ ਕਈ ਵਾਰ ਕਿਸੇ ਲੋਰਜ ਦੀ ਹੁੰਦੀ ਬਗਾ ਕਾਰਜਾਂ ਤੋਂ ਜਿਵੇਂ ਲੈ ਆ ਜੇ ਮੋਰ ਸਿੰਘ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਿਲਕੁਲ ਜੀ ਪੂਰੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਪਹਿਲੀ ਗੱਲ ਤਾਂ ਬੰਦਾ ਜਿਸ ਤੋਂ ਤੁਸੀਂ ਲੈ ਰਹੇ ਹੋ ਉਹਦਾ ਹੀ ਵੈਰੀਫਾਈ ਕਰਨਾ ਚਾਹੀਦਾ ਵੀ ਇਹ ਕੋਈ ਚੋਰ ਚੱਕਾ ਤਾਂ ਨਹੀਂ ਹੈਗਾ ਤੇ ਬੰਦਾ ਲਾਲਚ ਦੇ ਵਿੱਚ ਲੈ ਲੈਂਦੇ ਸਸਤੇ ਮੋਟਰਸਾਈਕਲ ਲੈਣੇ ਨਹੀਂ ਚਾਹੀਦੇ ਬਾਅਦ ਚ ਉਹਨਾਂ ਤੇ ਵੀ ਬੰਦੀ ਕਰਦੇ ਹੋ